ਹੈਲੋ ਜੀ, ਸਤਿ ਸ਼੍ਰੀ ਅਕਾਲ ਮੇਰੀ ਪਿਆਰੀ ਜੀ YouTube family, ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਜਣੇ ਜਿਹੜੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਲੋ ਜੀ, ਰੋਜ਼ ਦੀ ਤਰ੍ਹਾਂ ਅੱਜ ਵੀ ਲੈ ਕੇ ਆਏ ਹਾਂ ਆਪ ਇੱਕ ਪਿਆਰਾ ਜਿਹਾ ਸੋਹਣਾ ਜਿਹਾ vlog. ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਜਿਹੜਾ ਪਸੰਦ ਆਊਗਾ। ਤੇ ਦੋਸਤੋ, ਸਵੇਰ 7:30 ਵਜੇ ਦਾ ਟਾਈਮ ਆ ਤੇ ਦਿਨ ਹੈਗਾ ਬੁੱਧਵਾਰ। ਤੇ ਮੈਂ ਖਾ ਰਹੀ ਸੀ ਇੱਥੇ ਚਾਹ ਦੇ ਨਾਲ ਬਾਸੀ ਰੋਟੀ, ਕਿਉਂਕਿ ਰਾਤ ਦੀਆਂ ਰੋਟੀਆਂ ਆਪਣੀਆਂ ਸਾਰਿਆਂ ਦੇ ਘਰਾਂ ਵਿੱਚ ਜਿਹੜੀਆਂ ਬਚ ਜਾਂਦੀਆਂ ਹਨ। ਮੇਰੇ ਕੋਲ ਵੀ ਬਚ ਗਈ ਸੀ, ਪਰ ਮੈਂ ਉਹਨੂੰ ਸਿੱਟੀ ਨਹੀਂ ਹੈਗੀ, ਉਹਨੂੰ ਮੈਂ ਚਾਹ ਦੇ ਨਾਲ ਖਾਣ ਲੱਗੀ ਹਾਂ, ਕਿਉਂਕਿ ਬਾਸੀ ਰੋਟੀ ਦੇ ਇੰਨੇ ਜ਼ਿਆਦਾ ਫਾਇਦੇ ਨੇ, ਜੇ ਮੈਂ ਤੁਹਾਨੂੰ ਗਿਣਾਉਣ ਲੱਗੀ ਤਾਂ ਵੀਡੀਓ ਜਿਹੜੀ ਬਹੁਤ ਜ਼ਿਆਦਾ ਜਿਹੜੀ ਲੰਬੀ ਹੋ ਜੂਗੀ। ਅਤੇ ਤੁਹਾਨੂੰ ਮੋਟਾ ਮੋਟਾ ਜਿਹੜਾ ਮੈਂ ਦੱਸ ਦਿੰਦੀ ਹਾਂ ਕਿ ਬਾਸੀ ਰੋਟੀ ਖਾਣ ਦੇ ਕਿੰਨੇ ਫਾਇਦੇ ਹੁੰਦੇ ਆ। ਕਿ ਸਭ ਤੋਂ ਪਹਿਲਾਂ ਤਾਂ ਜਿਹੜੇ ਡਾਇਬਟੀਜ਼ ਦੇ ਮਰੀਜ਼ ਹੁੰਦੇ ਆ, ਮਤਲਬ ਜਿਹੜੇ ਸ਼ੂਗਰ ਦੇ, ਉਹਨਾਂ ਲਈ ਤਾਂ ਇਹ ਬਹੁਤ ਜ਼ਿਆਦਾ ਜਿਹੜਾ ਵਧੀਆ ਹੁੰਦਾ ਆ। ਅਤੇ ਬਾਕੀ ਜਿਹੜੀ ਬਾਸੀ ਰੋਟੀ ਹੁੰਦੀ ਆ, ਉਹ ਜਿਹੜੀ ਆਪਣੀ ਪਾਚਨ ਸ਼ਕਤੀ ਹੁੰਦੀ ਆ, ਹੈ ਨਾ, ਖਾਣਾ ਪਚਾਉਣ ਦੀ ਜਿਹੜੀ ਸ਼ਕਤੀ ਹੁੰਦੀ ਆ, ਉਹਨੂੰ ਵੀ ਮਜ਼ਬੂਤ ਕਰਦੀ ਆ ਅਤੇ ਆਪਣੇ ਜਿਹੜੇ ਸਰੀਰ ਵਿੱਚ ਐਨਰਜੀ ਪ੍ਰਦਾਨ ਕਰਦੀ ਆ। ਜਿਵੇਂ ਜਿਹੜੀ ਆਪਾਂ ਨਵੀਂ ਤਾਜ਼ੀ ਰੋਟੀ ਬਣਾਉਂਦੇ ਨਾ, ਓਨਾ ਫਾਇਦੇਮੰਦ ਉਹਦਾ ਫਾਇਦਾ ਇੰਨਾ ਨਹੀਂ ਹੁੰਦਾ ਜਿੰਨਾ ਬਾਸੀ ਰੋਟੀ ਦਾ ਹੁੰਦਾ ਆ। ਆਪਾਂ ਕਿਤੇ ਵੀ ਪੜ੍ਹ ਲਿਓ, ਕਿਤੇ ਵੀ ਦੇਖ ਲਿਓ, ਬਾਸੀ ਰੋਟੀ ਦੇ ਬਹੁਤ ਜ਼ਿਆਦਾ ਤੁਹਾਨੂੰ ਫਾਇਦੇ ਮਿਲ ਜਾਣਗੇ। ਅਤੇ ਇਸ ਕਰਕੇ ਮੈਂ ਤਕਰੀਬਨ ਕਈ ਵਾਰ ਕੁਛ ਚਾਹ ਦੇ ਨਾਲ ਖਾਣ ਨੂੰ ਜਦੋਂ ਨਹੀਂ ਹੁੰਦਾ ਤਾਂ ਮੈਂ ਬਾਸੀ ਰੋਟੀ ਜ਼ਰੂਰ ਖਾਂਦੀ ਹਾਂ। ਟੇਸਟੀ ਲੱਗਦੀ ਆ। ਆਪਾਂ ਗੈਸ 'ਤੇ ਕੀ ਕਰਨਾ, ਥੋੜ੍ਹਾ ਜਿਹਾ ਗਰਮ ਕਰਕੇ ਉਹਨੂੰ ਚਾਹ ਦੇ ਨਾਲ ਜਦੋਂ ਸਵੇਰੇ ਖਾਂਦੇ ਹਾਂ, ਨਾਲੇ ਤਾਂ ਆਪਾਂ ਰੁੱਖੀ ਚਾਹ ਨਹੀਂ ਕਦੇ ਪੀਣੀ ਚਾਹੀਦੀ ਹੈ ਨਾ, ਨਾਲੇ ਤਾਂ ਕੁਛ ਖਾਧਾ ਜਾਂਦਾ ਆ, ਨਾਲੇ ਇਹਦੇ ਬਹੁਤ ਜ਼ਿਆਦਾ ਜਿਹੜੇ ਆਪਾਂ ਨੂੰ ਫਾਇਦੇ ਮਿਲਦੇ ਆ। ਮੇਰੇ ਹਸਬੈਂਡ ਤਿਆਰ ਹੋ ਕੇ ਬੈਠ ਗਏ ਆ, ਕਰ ਰਹੇ ਰੋਟੀ ਦੀ ਵੇਟ। ਹੈਲੋ ਕਰ ਦਿਓ।
ਸਤਿ ਸ਼੍ਰੀ ਅਕਾਲ। ਰੋਟੀ ਲਿਆਓ।
ਡਰੇ ਡਰੇ ਕਿਉਂ ਬੋਲਦੇ ਹੋ?
ਰੋਟੀ ਲਿਆ ਦਿਓ, ਮੈਨੂੰ ਬੁਲਾਇਆ ਜਾ ਰਿਹਾ ਹੈ।
ਲੋ ਜੀ, ਇੱਥੇ ਮੈਂ ਪਰੌਂਠਿਆਂ ਵਿੱਚ ਸਬਜ਼ੀ ਪਾ ਕੇ ਜਿਹੜੇ ਪਰੌਂਠੇ ਬਣਾਏ ਆ, ਉਹ ਤਿਆਰ ਹੋ ਗਏ ਸੀ ਅਤੇ ਮਲਾਈ ਨਾਲ ਖਾਂਦੇ ਹੁੰਦੇ ਆ ਸਵੇਰੇ ਸਵੇਰੇ, ਅਤੇ ਮੈਂ ਇਹਨਾਂ ਨੂੰ ਦੇਣ ਜਾ ਰਹੀ ਸੀਗੀ। ਅਤੇ ਸਵੇਰੇ ਬਸ ਇਹ ਮਲਾਈ ਨਾਲ ਹੀ ਖਾਂਦੇ ਹੁੰਦੇ ਆ, ਸਬਜ਼ੀ ਜਾਂ ਦਹੀਂ ਵਗੈਰਾ ਕੁਛ ਨਹੀਂ ਲੈਂਦੇ। ਮਲਾਈ ਇਹਨਾਂ ਨੂੰ ਵਧੀਆ ਲੱਗਦੀ ਹੈ ਅਤੇ ਮੈਂ ਇਹਨਾਂ ਨੂੰ ਰੋਜ਼ ਜਿਹੜੇ ਪਰੌਂਠੇ ਹੁੰਦੇ ਆ, ਕਈ ਵਾਰ ਸਬਜ਼ੀ ਜਿਹੜੀ ਹੁੰਦੀ ਆ ਉਹ ਮਤਲਬ ਆਟੇ ਵਿੱਚ ਗੁੰਨ ਦਿੰਦੀ ਹੁੰਦੀ ਆ ਅਤੇ ਪਰੌਂਠਾ ਬਣ ਜਾਂਦਾ ਆ। ਅਤੇ ਫਿਰ ਇਹ ਮਲਾਈ ਦੇ ਨਾਲ ਜਿਹੜਾ ਬ੍ਰੇਕਫਾਸਟ ਕਰਕੇ ਚਲੇ ਜਾਂਦੇ ਆ ਦੁਕਾਨ 'ਤੇ। ਲੋ ਜੀ, ਹੁਣ ਮੇਰੇ ਹਸਬੈਂਡ ਜਿਹੜੇ ਚਲੇ ਗਏ ਸੀਗੇ ਬ੍ਰੇਕਫਾਸਟ ਕਰਕੇ ਅਤੇ ਹੁਣ ਮੈਂ ਆ ਗਈ ਸੀ ਕਿਚਨ ਦੇ ਵਿੱਚ, ਸਾਫ਼ ਸਫਾਈਆਂ ਲੱਗ ਗਈ ਸੀ ਕਰਨ ਵਾਸਤੇ। ਅਤੇ ਹੁਣ ਮੈਂ ਕਰ ਰਹੀ ਸੀ ਅੱਜ ਗੈਸ ਨੂੰ ਸਾਫ਼, ਕਿਉਂਕਿ ਨਾ ਕੱਲ੍ਹ ਮੈਂ ਦਾਲ ਬਣਾਈ ਸੀ ਅਤੇ ਦਾਲ ਨਾ ਇਹਦੇ ਉੱਤੇ ਪੈ ਗਈ ਸੀ ਅਤੇ ਨਾ ਉਹ ਮਤਲਬ ਦਾਗ ਜਿਹੇ ਪੈ ਗਏ ਇਹਦੇ, ਚਿਪਕ ਗਏ ਗਰਮ ਜਿਹੀ ਹੋ ਕੇ। ਅਤੇ ਤਾਂ ਕਰਕੇ ਮੈਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਅਤੇ ਟੂਟੀ ਦੇ ਨੀਚੇ ਜਿਹੜਾ ਇਹਨੂੰ ਧੋਣ ਲੱਗ ਗਈ। ਮੈਂ ਕਿਹਾ ਚੰਗੀ ਤਰ੍ਹਾਂ ਜਿਹੜਾ ਸਾਫ਼ ਹੋ ਜਾਊਗਾ, ਕੱਪੜੇ ਨਾਲ ਚੰਗੀ ਤਰ੍ਹਾਂ ਜਿਹੜਾ ਸਾਫ਼ ਨਹੀਂ ਹੁੰਦਾ ਹੈਗਾ।
ਤੇ ਹੁਣ ਬਸ ਕਿਚਨ ਮੇਰਾ ਸਾਰਾ ਕੰਪਲੀਟ ਸਾਫ਼ ਹੋ ਗਿਆ ਸੀਗਾ। ਵੈਸੇ ਇੰਨਾ ਗੰਦਾ ਹੈ ਨਹੀਂ ਸੀ, ਕਿਉਂਕਿ ਆਪਾਂ ਰੈਗੂਲਰ ਜਿਹੜਾ ਸਾਫ਼ ਕਰਦੇ ਰਹਿੰਦੇ ਹਾਂ। ਸਵੇਰੇ ਕਈ ਵਾਰ ਜਦੋਂ ਮੈਂ ਜਲਦੀ ਉੱਠ ਜਾਂਦੀ ਹਾਂ, ਜਲਦੀ ਸਫਾਈ ਕਰ ਲੈਂਦੀ ਹਾਂ, ਉਸ ਤੋਂ ਬਾਅਦ ਜਦੋਂ ਰੋਟੀ ਬਣਾਉਂਦੀ ਹਾਂ, ਇੱਕ ਵਾਰੀ ਉਦੋਂ ਕਰ ਦਿੰਦੀ ਹਾਂ, ਫਿਰ ਜ਼ਿਆਦਾ ਗੰਦ ਨਹੀਂ ਪੈਂਦਾ ਹੈਗਾ। ਅਤੇ ਅੱਜ ਮੈਂ ਐਂ ਕਰਿਆ ਸੀ, ਅੱਜ ਮੈਂ ਥੋੜ੍ਹਾ ਜਿਹਾ ਜਲਦੀ ਉੱਠ ਕੇ ਪਹਿਲਾਂ ਹੀ ਕਿਚਨ ਦੀ ਸਫਾਈ ਕਰ ਲਈ ਸੀ ਅਤੇ ਜਿਹੜੀ ਰੋਟੀ ਆ ਬਾਅਦ 'ਚ ਬਣਾਈ ਆ, ਅਤੇ ਉਦੋਂ ਬਸ ਕੱਪੜਾ ਹੀ ਮਾਰਨਾ ਪਿਆ, ਅਤੇ ਤਾਂ ਕਰਕੇ ਜਲਦੀ ਜਿਹੜੀ ਸਫਾਈ ਹੋ ਗਈ। ਅਤੇ ਹੁਣ ਆ ਗਈ ਸੀ ਰੂਮ ਦੇ ਵਿੱਚ, ਹੁਣ ਲੱਗ ਗਈ ਸੀ ਰੂਮ ਦੀ ਮੈਂ ਸਫਾਈ ਕਰਨ। ਅਤੇ ਨਿਮਰਤ ਵੀ ਉੱਠ ਚੁੱਕੀ ਸੀ, ਨਿਮਰਤ ਮੰਮੀ ਨਾਲ ਬੈਠੀ ਸੀ ਬਾਹਰਲੀ ਸਾਈਡ, ਅਤੇ ਮੈਂ ਕਿਹਾ ਚਲੋ ਮੈਂ ਅੰਦਰ ਸਫਾਈ ਕਰ ਲੈਂਦੀ ਹਾਂ, ਬਾਅਦ 'ਚ ਤੁਸੀਂ ਅੰਦਰ ਬੈਠ ਜਾਓ, ਇੰਨੇ ਚਿਰ ਤੁਸੀਂ ਬਾਹਰ ਬੈਠ ਜਾਓ। ਅਤੇ ਮੇਰੇ ਚੈਨਲ 'ਤੇ ਨਵੇਂ ਆਉਣ ਵਾਲੇ ਮੇਰੀਆਂ ਜਿੰਨੀਆਂ ਵੀ ਭੈਣਾਂ ਨੇ, ਉਹਨਾਂ ਅੱਗੇ ਮੈਂ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਮੇਰੇ ਚੈਨਲ 'ਤੇ ਜੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ ਅਤੇ ਬੈਲ ਆਈਕਨ 'ਤੇ ਪ੍ਰੈਸ ਕਰਨਾ ਵੀ ਨਾ ਭੁੱਲਿਓ, ਤਾਂ ਕਿ ਕੋਈ ਵੀ ਅਗਲੀ ਕੋਈ ਵੀ ਵੀਡੀਓ ਤੁਹਾਡੇ ਨਾਲ ਜਿਹੜੀ ਮੈਂ ਸ਼ੇਅਰ ਕਰੂੰਗੀ, ਤੁਹਾਡੇ ਤੱਕ ਜਿਹੜਾ ਆਸਾਨੀ ਨਾਲ ਪਹੁੰਚ ਸਕੇ। ਅਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ, ਸੋਹਣੇ ਸੋਹਣੇ ਜਿਹੇ ਕਮੈਂਟ ਕਰਿਆ ਕਰੋ। ਅਤੇ ਜਿਹੜੇ ਵਲੋਗ ਦੇਖਦੇ ਨੇ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਵਲੋਗ ਦੇਖਦੇ ਹੋ, ਅਤੇ ਇੱਦਾਂ ਹੀ ਆਪਣਾ ਜਿਹੜਾ ਪਿਆਰ ਮੈਨੂੰ ਦਿੰਦੇ ਰਹੋ, ਅਤੇ ਆਪਾਂ ਵਧੀਆ ਵਧੀਆ ਵਲੋਗ ਤੁਹਾਡੇ ਨਾਲ ਜਿਹੜਾ ਸ਼ੇਅਰ ਕਰਦੇ ਰਵਾਂਗੇ। ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਜਿਹੜਾ ਵਲੋਗ ਚਾਹੀਦਾ ਹੋਵੇ, ਤੁਸੀਂ ਚਾਹੁੰਦੇ ਹੋ ਕਿ ਇਸ ਤਰੀਕੇ ਨਾਲ ਤੁਸੀਂ ਵਲੋਗ ਬਣਾਇਆ ਕਰੋ, ਅਤੇ ਤੁਸੀਂ ਕਮੈਂਟਾਂ ਵਿੱਚ ਦੱਸ ਸਕਦੇ ਹੋ, ਆਪਾਂ ਉਸ ਤਰੀਕੇ ਦਾ ਹੀ ਜਿਹੜਾ ਵਲੋਗ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਕਮੈਂਟ ਤੁਸੀਂ ਜ਼ਰੂਰ ਕਰਿਆ ਕਰੋ। ਆਹ ਦੇਖੋ ਦੋਸਤੋ, ਕੰਧ 'ਤੇ ਹੀ ਦੀਮਕ ਲੱਗਣ ਲੱਗ ਗਈ। ਮਤਲਬ ਲੱਕੜ 'ਤੇ ਤਾਂ ਆਪਾਂ ਸੁਣਿਆ ਹੈ ਨਾ, ਅਤੇ ਮਤਲਬ ਸੀਮਟ ਵਾਲੀ ਜਿਹੜੀ ਕੰਧ ਹੁੰਦੀ ਆ, ਉਹਦੇ 'ਤੇ ਵੀ ਜਿਹੜੀ ਦੀਮਕ ਲੱਗਣ ਲੱਗ ਗਈ ਆ। ਆਹ ਦੇਖੋ ਕੀ ਮੈਂ ਲਾਈਨ ਬਣਾਈ ਜਾਂਦੀ ਆ, ਅਤੇ ਲੱਕੜ ਦਾ ਸਮਾਨ ਕਿਵੇਂ ਬਚੂਗਾ? ਇੱਥੇ ਅਲਮਾਰੀ ਪਈ ਆ, ਪੇਟੀ ਪਈ ਆ। ਅਤੇ ਅੱਜ ਕੱਲ੍ਹ ਬਰਸਾਤ ਦੇ ਮੌਸਮ ਕਰਕੇ ਨਾ ਬਹੁਤ ਜ਼ਿਆਦਾ ਜਿਹੜਾ ਔਖਾ ਹੋਇਆ ਪਿਆ ਇਹਨਾਂ ਚੀਜ਼ਾਂ ਤੋਂ। ਤਾਂ ਹੀ ਜਿਹੜੀਆਂ ਮਤਲਬ ਲੱਕੜ ਦਾ ਸਮਾਨ ਹੁੰਦਾ ਆਪਣਾ, ਬੈੱਡ, ਅਲਮਾਰੀ ਵਗੈਰਾ, ਉਹ ਕੰਧ ਤੋਂ ਥੋੜ੍ਹਾ ਜਿਹਾ ਵਿਰਦ ਨਾਲ ਜਿਹੜੀ ਇੰਨਾ ਕੁ ਗੈਪ ਜਿਹੜਾ ਰੱਖਣਾ ਚਾਹੀਦਾ ਹੈ, ਤਾਂ ਕਿ ਜਿਹੜੀਆਂ ਆਪਣੀਆਂ ਚੀਜ਼ਾਂ ਨਾ ਉਹ ਸਿਉਂਖ ਨਾਲ ਜਿਹੜੀਆਂ ਖਰਾਬ ਨਾ ਹੋਣ। ਅਤੇ ਆਹ ਦੇਖੋ, ਕੰਧ 'ਤੇ ਹੀ ਲੱਗ ਗਈ ਅਤੇ ਲੱਕੜ ਨੂੰ ਕਿੱਥੇ ਛੱਡੂਗੀ। ਹੁਣ ਮੈਂ ਇਹਨੂੰ ਸਾਫ਼ ਕਰਦੀ ਹਾਂ। ਮੈਂ ਝਾੜੂ ਲਾਉਣ ਲੱਗੀ ਸੀ ਅਤੇ ਮੈਂ ਦੇਖਿਆ।
ਆਹ ਦੇਖੋ ਕਿਵੇਂ ਸਿਉਂਖ ਲੱਗੀ ਪਈ ਆ। ਦੇਖੋ ਪਿਆ। ਤੇ ਇੱਥੇ ਦੋਸਤੋ ਮੈਂ ਜਿਹੜੇ ਆਪਣੇ ਘਰਾਂ ਵਿੱਚ ਜਿਹੜੇ ਉੱਪਰ ਦਬਕੇ ਹੁੰਦੇ ਆ ਨਾ, ਉਹਦੇ ਵਿੱਚ ਮੈਂ ਜਿਹੜਾ ਐਕਸਟਰਾ ਸਮਾਨ ਰੱਖ ਰਹੀ ਸੀ। ਆ ਨੀਚੇ ਇਹਦੇ ਡੈਡੀ ਜਿੰਮ ਲਾਉਂਦੇ ਹੁੰਦੇ ਸੀ ਤੇ ਹੁਣ ਮੌਸਮ ਗਰਮੀ ਕਰਕੇ ਨਾ ਇਹਨਾਂ ਨੇ ਕਿੰਨਾ ਚਿਰ ਹੋ ਗਿਆ ਛੱਡਿਆ ਹੋਇਆ, ਤੇ ਐਵੇਂ ਐਕਸਟਰਾ ਪਏ ਸੀ ਤੇ ਮੈਂ ਸੋਚਿਆ ਚਲੋ ਇਹਨੂੰ ਉੱਪਰ ਦਬਕੇ ਦੇ ਵਿੱਚ ਰੱਖ ਦਿੰਦੀ ਹਾਂ ਜਿਹੜਾ ਐਕਸਟਰਾ ਸਮਾਨ ਆ। ਤੇ ਕੁਛ ਜਿਹੜਾ ਉਹ ਆਪਣਾ ਪਤੀਲੇ ਵਗੈਰਾ ਹੁੰਦੇ ਆ, ਉਹ ਵੀ ਐਕਸਟਰਾ ਪਿਆ ਸੀਗਾ ਕੋਈ, ਤੇ ਉਹ ਵੀ ਮੈਂ ਚਲੋ ਐਕਸਟਰਾ ਸਮਾਨ ਆ ਜਿਹੜਾ ਇਹਦੇ ਵਿੱਚ ਰੱਖ ਦਿੰਦੀ ਹਾਂ। ਤੇ ਇਹਦੇ ਵਿੱਚ ਅਸੀਂ ਜਿਹੜਾ ਫਾਲਤੂ ਸਮਾਨ ਹੁੰਦਾ ਆ ਦਬਕੇ 'ਚ, ਉਹੀ ਰੱਖਦੇ ਹਾਂ ਜਿਹਦੀ ਜ਼ਰੂਰਤ ਨਹੀਂ ਹੁੰਦੀ ਹੈਗੀ। ਤੇ ਐਵੇਂ ਮਤਲਬ ਸਟੋਰ ਵਿੱਚ ਛੋਟਾ ਜਿਹਾ ਦਬਕਾ ਬਣਾਇਆ ਹੈ ਉੱਪਰ ਵਾਲੀ ਸਾਈਡ, ਉੱਥੇ ਜਿਹੜਾ ਐਵੇਂ ਦੇ ਸਮਾਨ ਆ ਜਿਹਨਾਂ ਦੀ ਜ਼ਰੂਰਤ ਨਹੀਂ ਹੈਗੀ, ਉਹ ਇਹਦੇ ਉੱਪਰ ਜਿਹੜਾ ਅਸੀਂ ਰੱਖ ਦਿੰਦੇ ਹੁੰਦੇ ਹਾਂ। ਇੱਥੇ ਦੇਖੋ ਜਿਵੇਂ ਪਤੀਲੇ ਵਾ, ਐਕਸਟਰਾ ਭਾਂਡੇ ਹੋ ਗਏ, ਜਾਂ ਕਿਸੇ ਕੋਈ ਚੀਜ਼ ਲਿਆਉਂਦੇ ਹਾਂ ਆਪਾਂ ਨਵੀਂ, ਉਹਦੇ ਡੱਬੇ ਹੁੰਦੇ ਆ ਨਾ ਜਿਹੜੇ ਆਪਾਂ ਨੂੰ ਬਾਅਦ 'ਚ ਲੋੜ ਪੈਂਦੀ ਹੈ ਜਿਹਨਾਂ ਦੀ, ਉਹ ਵੀ ਐਵੇਂ ਉੱਪਰ ਅਸੀਂ ਰੱਖ ਦਿੰਦੇ ਹੁੰਦੇ ਹਾਂ ਵੀ ਕਈ ਵਾਰ ਚਲੋ ਲੋੜ ਪੈ ਜਾਂਦੀ ਹੈ, ਤੇ ਤਾਂ ਕਰਕੇ ਐਕਸਟਰਾ ਜਿਹੜਾ ਇਹ ਦਬਕਾ ਬਣਾ ਰੱਖਿਆ ਆ। ਲੋ ਜੀ, ਅੰਦਰੋਂ ਸਟੋਰ ਦੀ ਵੀ ਸਫਾਈ ਕਰਨ ਤੋਂ ਬਾਅਦ ਬਹੁਤ ਜ਼ਿਆਦਾ ਮਿੱਟੀ ਨਿਕਲੀ ਹੈ, ਕਿਉਂਕਿ ਜਿਹੜੀ ਸਿਉਂਖ ਮੈਂ ਪੱਟੀ ਸੀ ਨਾ, ਤੇ ਉਹਦੇ ਨਾਲ ਇੰਨੀ ਜ਼ਿਆਦਾ ਮਿੱਟੀ ਨਿਕਲ ਆਈ ਸੀ। ਤੇ ਪਹਿਲਾਂ ਇੱਕ ਵਾਰੀ ਮੈਂ ਝਾੜੂ ਲਾ ਚੁੱਕੀ ਸੀ ਤੇ ਦੁਬਾਰਾ ਫਿਰ ਮੈਂ ਹੁਣ ਜਿਹੜੀ ਝਾੜੂ ਲਾਉਣ ਲੱਗੀ ਆ ਰੂਮ ਦੇ ਵਿੱਚ, ਤੇ ਉਸ ਤੋਂ ਬਾਅਦ ਮੈਂ ਪੋਚਾ ਲਾਉਂਗੀ। ਤੇ ਬਰਸਾਤ ਦੇ ਮੌਸਮ ਕਰਕੇ ਨਾ ਮਤਲਬ ਸਿਉਂਖ ਲੱਗ ਜਾਂਦੀ ਹੈ, ਆਪਾਂ ਨੂੰ ਬਹੁਤ ਧਿਆਨ ਦੇਣਾ ਪਊਗਾ। ਜੇ ਆਪਣੇ ਘਰਾਂ 'ਚ ਜਿਹੜੇ ਲੱਕੜ ਦਾ ਸਮਾਨ ਹੁੰਦਾ ਆ, ਉਹਨਾਂ 'ਤੇ ਬਹੁਤ ਜਲਦੀ ਜਿਹੜੀ ਸਿਉਂਖ ਲੱਗਦੀ ਹੈ ਅਤੇ ਆਪਣਾ ਜਿਹੜਾ ਸਮਾਨ ਖਰਾਬ ਹੋ ਜਾਂਦਾ ਹੈ। ਤੇ ਟਾਈਮ ਟੂ ਟਾਈਮ ਜਿਹੜਾ ਆਪਾਂ ਨੂੰ ਚੈੱਕ ਕਰਦੇ ਰਹਿਣਾ ਚਾਹੀਦਾ ਆ, ਤੇ ਦੀਵਾਰ ਨਾਲੋਂ ਥੋੜ੍ਹਾ ਹਟ ਕੇ ਜੀ ਆਪਾਂ ਨੂੰ ਜਿਹੜਾ ਆਪਣਾ ਫਰਨੀਚਰ ਹੁੰਦਾ ਆ, ਲੱਕੜ ਦਾ ਸਮਾਨ, ਉਹ ਲਾਉਣਾ ਚਾਹੀਦਾ ਆ। ਨਹੀਂ ਤਾਂ ਜੇ ਦੀਵਾਰ ਨਾਲ, ਜੇ ਕੰਧ 'ਤੇ ਲੱਗ ਸਕਦੀ ਹੈ ਤਾਂ ਲੱਕੜ 'ਤੇ ਵੀ ਤਾਂ ਲੱਗੂਗੀ। ਤਾਂ ਕਰਕੇ ਆਪਾਂ ਨੂੰ ਆਪਣੇ ਸਮਾਨ ਦਾ ਬਚਾਅ ਕਰਨਾ ਚਾਹੀਦਾ ਆ ਤੇ ਦੀਵਾਰ ਤੋਂ ਥੋੜ੍ਹਾ ਜਿਹਾ ਹਟ ਕੇ ਜਿਹੜਾ ਗੈਪ ਨਾਲ ਜਿਹੜੇ ਆਪਣੇ ਬੈੱਡ ਵਗੈਰਾ ਆਪਾਂ ਨੂੰ ਲਾਉਣੇ ਚਾਹੀਦੇ ਆ। ਤੇ ਲਓ ਜੀ, ਇੱਥੇ ਮੈਂ ਝਾੜੂ ਲਾਉਣ ਤੋਂ ਬਾਅਦ ਲਾਉਣ ਲੱਗੀ ਸੀ ਪੋਚਾ, ਤੇ ਪੋਚਾ ਮੈਂ ਹੱਥ ਨਾਲ ਹੀ ਲਾ ਰਹੀ ਹਾਂ ਅੱਜ। ਥੋੜ੍ਹਾ ਬਹੁਤ ਵਿੱਚੋਂ ਜਿਹੜਾ ਵਾਈਪਰ ਨਾਲ ਮੈਂ ਖਿੱਚ ਦਿੰਦੀ ਹਾਂ ਜਿੱਥੇ ਜ਼ਿਆਦਾ ਗੰਦਾ ਹੁੰਦਾ ਆ, ਤੇ ਵਧੀਆ ਤਰੀਕੇ ਨਾਲ ਜਿਹੜਾ ਸਾਫ਼ ਹੋ ਜਾਂਦਾ ਆ। ਤੇ ਅੱਜ ਮੇਰਾ ਕੰਮ ਜਿਹੜਾ ਛੇਤੀ ਨਿਬੜ ਗਿਆ ਸੀਗਾ। ਤੇ ਉਸ ਤੋਂ ਬਾਅਦ ਲੱਗ ਗਈ ਸੀਗੀ ਬਾਹਰ ਮੈਂ ਸਾਰਾ ਕੰਮ ਕਰਨ ਤੋਂ ਬਾਅਦ ਇਹਦੀ ਮੈਂ ਇੱਕ ਖੁਦਾਈ ਜਿਹੀ ਕਰਨ ਲੱਗੀ ਸੀ, ਕਿਉਂਕਿ ਜਿਹੜੇ ਮੈਂ ਬਾਹਰ ਗਮਲੇ ਲਾਏ ਆ ਨਾ ਬਰਸਾਤ ਦੇ ਪਾਣੀ ਨਾਲ, ਅਤੇ ਨਾ ਪਾਣੀ ਜਿਹੜਾ ਉਹਨਾਂ ਦੇ ਵਿੱਚ ਜੰਮ ਗਿਆ ਅਤੇ ਉੱਪਰ ਜਿਹੜਾ ਹਰਾ ਹਰਾ ਜਿਹਾ ਹੁੰਦਾ ਉਹ ਜੰਮ ਗਿਆ। ਇਸ ਕਰਕੇ ਅੱਜ ਉਹਨਾਂ ਦੀ ਮੈਂ ਖੁਦਾਈ ਜਿਹੀ ਕਰ ਰਹੀ ਸੀ। ਮੈਂ ਕਿਹਾ ਚਲੋ ਥੋੜ੍ਹੇ ਵਧੀਆ ਤਰੀਕੇ ਨਾਲ ਹਵਾ ਜਿਹੀ ਲੱਗ ਜੂਗੀ ਇਹਨਾਂ ਨੂੰ, ਨਾਲੇ ਧੁੱਪ ਲੱਗ ਜੂਗੀ, ਪਾਣੀ ਬਾਅਦ 'ਚ ਪਾਉਂਗੀ, ਕਿਉਂਕਿ ਪਾਣੀ ਨਾ ਇਹਨਾਂ ਦੇ ਵਿੱਚ ਇਕੱਠਾ ਹੋ ਗਿਆ ਅਤੇ ਕਿੰਨੇ ਦਿਨਾਂ ਤੋਂ ਸੁੱਕ ਹੀ ਨਹੀਂ ਰਿਹਾ ਸੀਗਾ, ਕਿਉਂਕਿ ਬਰਸਾਤ ਵਿੱਚੋਂ ਵਿੱਚ ਆਉਂਦੀ ਰਹਿੰਦੀ ਹੈ, ਬਰਸਾਤ ਦਾ ਮੌਸਮ ਆ। ਤਾਂ ਕਰਕੇ ਮੈਂ ਅੱਜ ਇਹਨਾਂ ਦੀ ਖੁਦਾਈ ਕਰ ਰਹੀ ਸੀ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਮੈਂ ਵਿੱਚ ਐਵੇਂ ਖੁਦਾਈ ਕਰ ਦਿੰਦੀ ਹਾਂ ਅਤੇ ਸਹੀ ਹੋ ਜਾਣਗੇ ਇਹ, ਅਤੇ ਇਹਨਾਂ ਨੂੰ ਧੁੱਪ ਜਿਹੀ ਲੱਗ ਜੂਗੀ। ਅਤੇ ਲਓ ਜੀ, ਇੱਥੇ ਮੈਂ ਨਹਾ ਕੇ ਆ ਗਈ ਸੀ। ਨਹਾਉਣ ਤੋਂ ਬਾਅਦ ਮੈਂ ਸੋਚਿਆ ਚਲੋ ਮੈਂ ਆਪਣਾ ਸਿਰ ਵਾਹ ਲੈਂਦੀ ਹਾਂ, ਅਤੇ ਸਿਰ 'ਤੇ ਚਲੋ ਕੀ ਵਾਹੁਣਾ ਹੁੰਦਾ, ਕਿਉਂਕਿ ਬਾਅਦ 'ਚ ਆਪਾਂ ਰੈਸਟ ਹੀ ਕਰਨਾ ਹੁੰਦਾ ਹੈ ਨਾ। ਬਸ ਐਵੇਂ ਵਾਲ ਜਿਹੇ ਸੁਲਝਾ ਕੇ, ਮਤਲਬ ਗਿੱਲੇ ਹੁੰਦੇ ਆ, ਕਿਉਂਕਿ ਆਪਾਂ ਨਹਾ ਕੇ ਆਏ ਹੁੰਦੇ ਹਾਂ ਅਤੇ ਗਿੱਲੇ ਹੋਏ ਹੁੰਦੇ ਆ। ਮੈਂ ਕਿਹਾ ਚਲੋ ਥੋੜ੍ਹੇ ਜਿਹੇ ਵਾਹ ਕੇ ਪੋਨੀ ਕਰ ਲੈਂਦੀ ਹਾਂ, ਕਿਉਂਕਿ ਪੋਨੀ ਕਰਦੀ ਹੁੰਦੀ ਹਾਂ ਮੈਂ, ਗੁੱਤ ਤਾਂ ਕਦੇ ਹੀ ਕਰਦੀ ਹੁੰਦੀ ਹਾਂ, ਕਿਉਂਕਿ ਮੈਨੂੰ ਪੋਨੀ ਵਧੀਆ ਲੱਗਦੀ ਆਪਣੇ ਆਪ ਦੇ। ਅਤੇ ਵਾਲ ਜਿਹੇ ਸੁਲਝਾ ਕੇ ਮੈਂ ਜਿਹੜਾ ਪੋਨੀ ਕਰ ਲਈ ਸੀ। ਅਤੇ ਹੁਣ ਮੇਰਾ ਕੰਮ ਤਕਰੀਬਨ ਸਾਰਾ ਨਿਬੜ ਚੁੱਕਿਆ ਸੀ, ਕੱਪੜੇ ਵੀ ਮੈਂ ਜਿਹੜੇ ਧੋ ਲਏ ਸੀਗੇ, ਅਤੇ ਹੁਣ ਮੈਂ ਰੋਟੀ ਖਾਣੀ ਮੇਰੀ ਬਾਕੀ ਰਹਿ ਗਈ ਆ ਬਸ। ਹੁਣ ਮੈਂ ਰੋਟੀ ਖਾ ਕੇ ਉਸ ਤੋਂ ਬਾਅਦ ਨਿਮਰਤ ਨੂੰ ਸਵਾ ਦੂੰਗੀ ਮੈਂ, ਜੇ ਨਿਮਰਤ ਸੌਊਗੀ ਤਾਂ, ਕਿਉਂਕਿ ਬੱਚਿਆਂ ਨੂੰ ਨੀਂਦ ਆਉਂਦੀ ਨਹੀਂ ਹੈਗੀ, ਉਹ ਵੈਸੇ ਲੇਟ ਉੱਠਦੀ ਆ ਅਤੇ ਉਸ ਤੋਂ ਬਾਅਦ ਤਾਂ ਫਿਰ ਉਹ ਰਾਤ ਨੂੰ ਹੀ ਸੌਂਦੀ ਆ। ਕਦੇ ਹੁੰਦਾ ਜਿਹੜਾ ਉਹ ਦਿਨੇ ਸੌ ਜਾਂਦੀ ਆ, ਨਹੀਂ ਤਾਂ ਸਾਰਾ ਦਿਨ ਮੰਮੀ ਮੰਮੀ ਕਰਦੀ ਰਹਿੰਦੀ ਆ, ਨਾ ਤਾਂ ਸੌਂਦੀ ਆ ਨਾ ਫਿਰ ਦੋ ਘੜੀ ਸੌਣ ਦਿੰਦੀ ਆ। ਅਤੇ ਹੁਣ ਮੈਂ ਚਲੋ ਕਰਦੀ ਹਾਂ ਕੋਸ਼ਿਸ਼ ਉਹਨੂੰ ਸਵਾਉਣ ਦੀ ਰੋਟੀ ਖਾਣ ਤੋਂ ਬਾਅਦ। ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਮੇਰੀ YouTube family? I hope ਕਿ ਤੁਸੀਂ ਸਾਰੇ ਜਣੇ ਜਿਹੜੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਦੋਸਤੋ, ਅੱਜ ਦਾ ਵਲੌਗ ਜਿਹੜਾ ਤੁਹਾਡੇ ਨਾਲ ਮੈਂ ਸ਼ੇਅਰ ਕਰ ਚੁੱਕੀ ਹਾਂ ਤੇ ਮੇਰਾ ਸਾਰਾ ਕੰਮ ਜਿਹੜਾ ਹੋ ਚੁੱਕਿਆ ਹੈ, ਤੇ ਹੁਣ ਮੈਂ ਨਹਾ ਕੇ ਆ ਗਈ ਹਾਂ, ਕੱਪੜੇ ਵੀ ਮੈਂ ਧੋ ਆਈ ਸੀ, ਤੇ ਹੁਣ ਜਿਹੜਾ ਮੈਂ ਰੋਟੀ ਖਾਊਂਗੀ, ਉਸ ਤੋਂ ਬਾਅਦ ਮੈਂ ਬਿਲਕੁਲ ਫ੍ਰੀ ਹਾਂ। ਤੇ 11 ਵੱਜਣ ਵਾਲੇ ਆ। ਅੱਜ ਮੇਰਾ ਕੰਮ ਜਿਹੜਾ ਜਲਦੀ ਨਿਬੜ ਚੁੱਕਿਆ ਆ ਤੇ ਮੈਂ ਹੁਣ ਫ੍ਰੀ ਹੋ ਗਈ ਹਾਂ। ਤੇ ਬਸ ਫਿਰ ਉਸ ਤੋਂ ਬਾਅਦ ਜਿਹੜਾ ਮੈਂ ਰੋਟੀ ਖਾਣ ਤੋਂ ਬਾਅਦ ਜਿਹੜੀ ਆਪਣੀ ਮੈਡੀਸਨ ਲਵਾਂਗੀ, ਜਿਹੜੀ ਰੈਗੂਲਰ ਲੈ ਰਹੀ ਹਾਂ ਬੁਖਾਰ ਵਾਲੀ। ਅੱਜ ਮੈਨੂੰ ਪਹਿਲਾਂ ਨਾਲੋਂ ਬੈਟਰ ਲੱਗ ਰਿਹਾ ਆ ਤੇ ਮੇਰਾ ਕੰਮ ਕਰਨ ਨੂੰ ਵੀ ਦਿਲ ਕਰ ਰਿਹਾ ਸੀ, ਕਿਉਂਕਿ ਜਦੋਂ ਸਿਹਤ ਠੀਕ ਹੁੰਦੀ ਹੈ ਫਿਰ ਆਪਣਾ ਜਿਹੜਾ ਕੰਮ ਕਰਨ ਨੂੰ ਵੀ ਦਿਲ ਕਰਦਾ ਆ। ਤੇ ਲੋ ਜੀ, ਅੱਜ ਦਾ ਵਲੋਗ ਕਿਵੇਂ ਲੱਗਾ ਤੁਹਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ, ਤੇ ਮਿਲਦੇ ਹਾਂ ਇੱਕ ਨਵੇਂ ਜਿਹੇ ਪਿਆਰੇ ਜਿਹੇ ਵਲੋਗ ਦੇ ਨਾਲ। ਤਦ ਤੱਕ ਲਈ ਬਾਏ ਬਾਏ।